ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪ੍ਰੈਸ ਕਾਨਫਰੰਸ ਪੰਜਾਬ ਦੀ ਰਾਜਨੀਤੀ, ਦਲ ਖਾਲਸਾ ਦੇ ਵੱਖ-ਵੱਖ ਮੁੱਦਿਆਂ ਤੇ ਨਜ਼ਰੀਆ ਅਤੇ ਸਾਡਾ ਪਾਰਟੀ ਦਾ ਜਿਹੜਾ ਅਗਲਾ ਪ੍ਰੋਗਰਾਮ ਹੈ, ਉਸ ਸੰਬੰਧੀ ਸੱਦੀ ਗਈ ਹੈ। ਮੌਜੂਦਾ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਜਿੱਥੇ ਗਰਮਾਈ ਹੋਈ ਹੈ, ਉੱਥੇ ਨਾਲ ਦੇ ਨਾਲ ਜਿਹੜੇ ਪੰਜਾਬ ਦੀ ਰਾਜਨੀਤੀ ਦੇ ਪ੍ਰਭਾਵ ਨੇ, ਉਹ ਅਮਰੀਕਾ ਤੱਕ ਪਹੁੰਚੇ ਹੋਏ ਨੇ। ਅਮਰੀਕਾ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਅੱਜ 3 ਦਿਨ ਦੀ ਯਾਤਰਾ ਤੇ ਜਾ ਰਹੇ ਨੇ ਔਰ ਉਹਨਾਂ ਦੀ ਉੱਥੇ ਆਮਦ ਤੇ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਜਿਹੜਾ ਸਿੱਖ ਡਾਇਸਪੋਰਾ ਅਮਰੀਕਾ ਦੇ ਵਿੱਚ ਵਸਦਾ, ਖਾਸ ਤੌਰ ਤੇ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ, ਉਹਨਾਂ ਵੱਲੋਂ 3 ਦਿਨ ਦਾ ਡਿਮੋਨਸਟ੍ਰੇਸ਼ਨ ਦਾ ਨਰਿੰਦਰ ਮੋਦੀ ਦੇ ਉੱਥੇ ਪਹੁੰਚਣ ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ 3 ਦਿਨ ਦੇ ਪ੍ਰੋਗਰਾਮ ਨੇ, ਉਹਨਾਂ ਨੂੰ ਮੁੱਖ ਰੱਖ ਕੇ ਰੋਸ ਪ੍ਰਦਰਸ਼ਨ ਦਾ ਐਲਾਨ ਕੀਤਾ ਹੋਇਆ। ਰੋਸ ਪ੍ਰਦਰਸ਼ਨ ਦਾ ਜਿਹੜਾ ਪ੍ਰਮੁੱਖ ਕਾਰਨ ਹੈ, ਉਹ ਜਿੱਥੇ ਪੰਜਾਬ ਦੇ ਵਿੱਚ ਕਾਲੇ ਕਾਨੂੰਨਾਂ ਤਹਿਤ ਸਿੱਖ ਨੌਜਵਾਨਾਂ ਦੀ ਨਜ਼ਰਬੰਦੀਆਂ ਤੇ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨ ਦੇ ਨਾਲ ਨਾਲ ਜਿਹੜਾ ਵਿਦੇਸ਼ਾਂ ਦੇ ਵਿੱਚ ਗੈਰ ਨਿਆਇਕ ਤਰੀਕੇ ਦੇ ਨਾਲ ਖਾਲਿਸਤਾਨੀ ਸਮਰਥਕਾਂ ਦੇ ਕਤਲ ਕੀਤੇ ਗਏ ਨੇ ਪਿਛਲੇ 1 ਸਾਲ ਦੇ ਵਿੱਚ, ਉਹ ਪ੍ਰਮੁੱਖ ਏਜੰਡੇ ਤੇ ਹੈ। ਤੁਹਾਨੂੰ ਦੱਸ ਦਈਏ ਕਿ ਕੱਲ੍ਹ, ਜਿਹੜਾ ਬੀਤਾ ਕੱਲ੍ਹ ਹੈ, ਯੂਐਸ ਆਫੀਸ਼ੀਅਲਸ ਨੇ ਅਮਰੀਕਾ ਦੇ ਸਿੱਖ ਪ੍ਰਤੀਨਿਧਾਂ ਦੇ ਨਾਲ ਇੱਕ ਸਪੈਸ਼ਲ ਮੀਟਿੰਗ ਕੀਤੀ ਹੈ। 94 ਸਿੱਖ ਪ੍ਰਤੀਨਿਧ, ਜਿਹੜੇ ਸਿੱਖ ਰੈਪਰੈਜ਼ੈਂਟੇਟਿਵਸ ਨੇ ਜਥੇਬੰਦੀਆਂ ਦੇ, ਉਹਨਾਂ ਨੂੰ ਬੁਲਾ ਕੇ ਯੂਐਸ ਆਫੀਸ਼ੀਅਲਸ ਨੇ ਉਹਨਾਂ ਨੂੰ ਬਰੀਫ ਕੀਤਾ ਔਰ ਉਹਨਾਂ ਕੋਲੋਂ ਫੀਡਬੈਕ ਵੀ ਲਈ ਹੈ। ਔਰ ਯੂਐਸ ਆਫੀਸ਼ੀਅਲਸ ਨੇ ਜਿਹੜੀ ਡੈਲੀਗੇਸ਼ਨ ਨੂੰ ਮਿਲਿਆ, ਉਹਦੇ ਵਿੱਚ ਡਾਕਟਰ ਪ੍ਰਿਤਪਾਲ ਸ਼ਾਮਲ ਸੀ, ਜਿਨ੍ਹਾਂ ਨੇ ਖੁਦ ਦੱਸਿਆ ਕਿ ਸਾਨੂੰ ਯੂਐਸ ਆਫੀਸ਼ੀਅਲਸ ਨੇ ਯਕੀਨ ਦਵਾਇਆ ਕਿ ਜਦੋਂ Mister Biden, US President, Mister Modi ਨੂੰ ਮਿਲਣਗੇ ਤੇ ਜਿਹੜੀ ਟਰਾਂਸ ਨੈਸ਼ਨਲ ਰਿਪਰੈਸ਼ਨ ਦਾ ਮੁੱਦਾ, ਜਿਹੜਾ ਵਿਦੇਸ਼ਾਂ ਦੇ ਵਿੱਚ ਭਾਰਤ ਏਜੰਸੀਆਂ ਹਾਇਰ ਕਰਕੇ ਸਿੱਖਾਂ ਨੂੰ ਕਤਲ ਕਰਵਾ ਰਹੀ ਹੈ, ਉਹ ਮੁੱਦਾ ਅਸੀਂ ਇੰਡੀਅਨ ਪ੍ਰਾਈਮ ਮਿਨਿਸਟਰ ਦੇ ਨਾਲ ਯੂਐਸ ਪ੍ਰੈਜ਼ੀਡੈਂਟ ਉਠਾਉਣਗੇ। ਸੋ ਇਹ ਇੱਕ ਸਿੱਖ ਡਿਪਲੋਮੇਸੀ ਦੀ, ਸਿੱਖ ਐਕਟਿਵਿਜ਼ਮ ਦੀ ਇੱਕ ਸਕਸੈਸ ਹੈ ਕਿ ਅੱਜ ਯੂਐਸ ਆਫੀਸ਼ੀਅਲਸ ਵੀ ਸਾਡੇ ਜਿਹੜੇ ਸਾਡੇ ਕਤਲ ਹੋ ਰਹੇ ਨੇ ਸਾਡੇ ਨਾਇਕਾਂ ਦੇ, ਉਹਨਾਂ ਦਾ ਮਸਲਾ ਯੂਐਸ ਪ੍ਰਾਈਮ ਮਿਨਿਸਟਰ ਦੇ ਨਾਲ ਉਠਾਉਣਗੇ। ਦੂਸਰੀ ਗੱਲ ਹੈ ਕਿ ਕੁਝ ਦਿਨ ਪਹਿਲਾਂ ਹੀ ਯੂਐਸ ਦੀ ਇੱਕ ਕੋਰਟ ਨੇ ਇੰਡੀਅਨ ਜਿਹੜੇ ਦਾਗੀ ਅਧਿਕਾਰੀ ਸੀ, ਉਹਨਾਂ ਨੂੰ ਸੰਮਨ ਭੇਜਿਆ। ਬੇਸ਼ੱਕ ਇਹ ਸੰਮਨ ਗੁਰਪਤਵੰਤ ਸਿੰਘ ਪੰਨੂ ਦੀ ਇੱਕ ਪਟੀਸ਼ਨ ਤੇ ਭੇਜਿਆ ਗਿਆ। ਇਹਦਾ ਅੱਗੇ ਜਾ ਕੇ ਇਹਦਾ ਆਊਟਕਮ ਕੀ ਨਿਕਲਦਾ, ਹਾਲੀ ਉਹ ਕਹਿਣਾ ਜਲਦਬਾਜ਼ੀ ਹੋਏਗੀ। ਇਹ ਐਂਡ ਕਿੱਥੇ ਹੁੰਦਾ, ਅਜੇ ਅਸੀਂ ਕੁਝ ਨਹੀਂ ਕਹਿ ਸਕਦੇ। ਬਟ ਇੰਡੀਅਨ ਆਫੀਸ਼ੀਅਲਸ, ਖਾਸ ਤੌਰ ਤੇ ਐਨਐਸਏ ਜਿਹੜਾ ਆਲ ਪਾਵਰਫੁਲ ਹੈ ਇੰਡੀਆ ਦੇ ਵਿੱਚ, Ajit Doval is all powerful, next to Modi and Shah, Ajit Doval the Indian politics ਦੇ ਵਿੱਚ ਨਾਂ ਆਉਂਦਾ। ਉਸ ਨੂੰ ਅਮਰੀਕਨ ਕੋਰਟ ਵੱਲੋਂ ਸੰਮਨ ਆਣਾ, it is enough ਕਿ ਇੰਡੀਆ ਦੀ ਜਿਹੜੀ ਹਿੱਟ ਐਂਡ ਟਰਾਇਲ ਪਾਲਿਸੀ ਹੈ, ਜਿਹੜੀ ਸਿੱਖਾਂ ਨੂੰ ਕਤਲ ਕਰਨ ਦੀ ਪਾਲਿਸੀ ਹੈ, ਉਹ ਇੰਟਰਨੈਸ਼ਨਲ ਫੋਰਮ ਤੇ ਐਕਸਪੋਜ਼ ਹੁੰਦੀ ਜਾ ਰਹੀ ਹੈ ਦਿਨ ਬੇ ਦਿਨ। ਕੋਰਟ ਵੱਲੋਂ ਸੰਮਨ ਆਣਾ, ਫਾਰਮਰ ਰਾਅ ਆਫੀਸ਼ੀਅਲ ਨੂੰ ਸੰਮਨ ਆਣਾ, ਜਿਹੜਾ ਦੂਸਰਾ ਯਾਦਵ ਸੀ ਉਹਨੂੰ ਸੰਮਨ ਆਣਾ, ਔਰ ਇੱਕ ਤਾਂ ਉਹਨਾਂ ਨੇ ਨਿਖਿਲ ਗੁਪਤਾ ਅਮਰੀਕਨਸ ਨੇ ਆਪਣੀ ਕਸਟਡੀ ਦੇ ਵਿੱਚ ਰੱਖਿਆ ਹੋਇਆ ਗਵਾਹ ਬਣਾ ਕੇ। ਸੋ ਇਹ ਸਾਰੇ ਜਿਹੜੇ ਡਿਵੈਲਪਮੈਂਟਸ ਨੇ, ਇਹ ਦੱਸ ਰਹੇ ਨੇ ਕਿ ਇੰਡੀਅਨ ਡਿਪਲੋਮੈਸੀ ਟੋਟਲੀ ਫੇਲ ਹੋ ਗਈ ਔਰ ਜਿਹੜੇ ਸਿੱਖ ਡਿਮੋਨਸਟ੍ਰੇਸ਼ਨ ਕਰਨ ਜਾ ਰਹੇ ਨੇ ਯੂਨਾਈਟਿਡ ਨੇਸ਼ਨਸ ਦੇ ਦਰਾਂ ਮੂਹਰੇ, ਜਿੱਥੇ 23 ਤਰੀਕ ਨੂੰ ਮਿਸਟਰ ਨਰਿੰਦਰ ਮੋਦੀ ਨੇ ਆਪਣਾ ਭਾਸ਼ਣ ਦੇਣਾ, ਐਡਰੈਸ ਕਰਨਾ, ਉਹ ਬਹੁਤ ਜ਼ਰੂਰੀ ਹੈ ਸਿੱਖਾਂ ਲਈ ਕਰਨਾ, ਕਿਉਂਕਿ ਇਕੱਲੇ ਡਾਇਸਪੋਰਾ ਹੀ ਨਹੀਂ, ਪੰਜਾਬ ਦੇ ਸਿੱਖ ਵੀ ਮਹਿਸੂਸ ਕਰਦੇ ਨੇ ਕਿ ਖਾਲਿਸਤਾਨ ਦੀ ਆਵਾਜ਼ ਨੂੰ ਦਬਾਉਣ ਲਈ ਇੰਡੀਆ ਇਸੇ ਪੈਟਰਨ ਤੇ ਜਿਹੜੇ ਪੰਜਾਬ ਦੇ ਵਿੱਚ ਖਾਲਿਸਤਾਨੀ ਵੌਇਸਿਸ ਨੇ, ਉਹਨਾਂ ਨੂੰ ਵੀ ਨਿਸ਼ਾਨਾ ਬਣਾ ਸਕਦੀ ਹੈ, ਉਹਨਾਂ ਨੂੰ ਵੀ ਟਾਰਗੇਟ ਕਰ ਸਕਦੀ ਹੈ। ਸੋ ਇੰਡੀਆ ਨੂੰ, ਇੰਡੀਅਨ ਇਸ ਡਿਜ਼ਾਈਨ ਨੂੰ ਐਕਸਪੋਜ਼ ਕਰਨਾ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਬਹੁਤ ਜ਼ਰੂਰੀ ਹੋ ਗਿਆ। ਸੋ।